ਹਾਂਜੀ, ਆਪਾਂ ਅਕਸਰ ਸੁਣਿਆ, ਕਹਿੰਦੇ ਪੈਸੇ ਨੂੰ ਪੈਸਾ ਖਿੱਚਦਾ ਹੈ। ਇੱਕ ਸੇਠ ਅਤੇ ਇੱਕ ਕਿਸਾਨ ਦੀ ਦੋਸਤੀ ਸੀਗੀ ਅਤੇ ਕਿਸਾਨ ਕੋਲ ਇੱਕ ਘੋੜਾ ਸੀ ਬਹੁਤ ਵਧੀਆ, ਬਹੁਤ ਹੀ ਨਸਲ ਦਾ ਘੋੜਾ ਸੀਗਾ। ਅਤੇ ਸੇਠ ਕਹਿੰਦਾ ਵੀ ਆਪਣੀ ਦੋਸਤੀ ਹੈ, ਤੂੰ ਇਹ ਘੋੜਾ ਮੈਨੂੰ ਦੇ ਦੇ। ਉਹ ਕਹਿੰਦਾ ਵੀ ਮੈਂ ਇਹ ਘੋੜਾ ਤੈਨੂੰ ਨਹੀਂ ਦੇ ਸਕਦਾ, ਇਹ ਘੋੜਾ ਸਾਡੇ ਕੋਲ ਬਹੁਤ ਪੁਰਾਣਾ ਹੈ, ਮਤਲਬ ਆਪਾਂ ਕਹਿੰਦੇ ਵੀ ਰਵੇ ਦਾ ਘੋੜਾ ਇਹ, ਅਤੇ ਮੈਂ ਵੀ ਇਹ ਵੇਚਦਾ ਨਹੀਂ ਗਾ, ਮੇਰੀ ਨਿਸ਼ਾਨੀ ਆ ਸਾਡੇ ਬਜ਼ੁਰਗਾਂ ਦੀ। ਅਤੇ ਉਹ ਖਹਿੜੇ ਪੈਂਦਾ, ਫਿਰ ਵੀ ਕਿਸਾਨ ਘੋੜਾ ਨਹੀਂ ਵੇਚਦਾ। ਹੁੰਦਾ ਕੀ ਆ, ਕੁਛ ਟਾਈਮ ਬਾਅਦ ਘੋੜਾ ਬਿਮਾਰ ਹੋ ਜਾਂਦਾ। ਜਦੋਂ ਘੋੜਾ ਬਿਮਾਰ ਹੋ ਜਾਂਦਾ, ਉਹ ਕਿਸਾਨ ਬਹੁਤ ਇਲਾਜ ਕਰਾਉਂਦਾ ਉਹਦਾ, ਪਰ ਉਹਦਾ ਕੋਈ ਇਲਾਜ ਨਹੀਂ ਹੁੰਦਾ। ਘੋੜਾ ਦਿਨ ਪਰ ਦਿਨ, ਦਿਨ ਪਰ ਦਿਨ ਡਾਊਨ ਹੋਈ ਜਾਂਦਾ। ਅਤੇ ਉਹਦੇ ਘਰ ਦੇ ਕਹਿੰਦੇ ਵੀ ਉਹ ਸੇਠ ਆਪਾਂ ਤੋਂ ਘੋੜਾ ਮੰਗਦਾ ਸੀ, ਤੂੰ ਸੇਠਾਂ ਨੂੰ ਪੁੱਛ ਲਾ, ਆਪਾਂ ਘੋੜਾ ਵੇਚ ਦਿੰਦੇ ਹਾਂ। ਕਹਿੰਦਾ ਚਲੋ ਪੁੱਛ ਲੈਂਦੇ ਹਾਂ। ਉਹ ਕਿਸਾਨ ਸੇਠ ਕੋਲ ਜਾਂਦਾ, ਕਹਿੰਦਾ ਸੇਠ ਜੀ ਤੁਸੀਂ ਘੋੜਾ ਮੰਗਦੇ ਸੀ, ਕਹਿੰਦਾ ਮੈਂ ਘੋੜਾ ਵਿਕਾਊ ਕਰਤਾ। ਉਹ ਕਹਿੰਦਾ ਭਾਈ ਜਦੋਂ ਮੈਨੂੰ ਲੋੜ ਸੀ ਘੋੜੇ ਦੀ ਉਦੋਂ ਤੂੰ ਵੇਚਿਆ ਨਹੀਂ, ਹੁਣ ਤੇਰਾ ਬਿਮਾਰ ਘੋੜਾ ਮੈਂ ਕੀ ਕਰਨਾ? ਉਹ ਕਹਿੰਦਾ ਮੈਂ ਹੁਣ ਵੇਚਣਾ ਹੀ ਹੈ ਜੀ, ਤੁਸੀਂ ਦੱਸੋ ਦਿਓਗੇ ਕੀ? ਉਹ ਕਹਿੰਦਾ ਵੀ ਮੈਂ ਇਹ ਘੋੜੇ ਦਾ ਹੁਣ ਤੈਨੂੰ, ਪੁਰਾਣੇ ਟਾਈਮ ਦੀ ਗੱਲ ਹੈ ਜਿਵੇਂ ਆਪਾਂ ਕਹਿ ਦਈਏ, ਵੀ ਮੈਂ ਤੈਨੂੰ ਭਾਈ ਇਹ 100 ਰੁਪਈਆ ਜਾਂ 200 ਰੁਪਈਆ ਦੇ ਸਕਦਾ, ਇਸ ਤੋਂ ਵੱਧ ਨਹੀਂ। ਉਹ ਕਹਿੰਦਾ ਜੀ ਬਹੁਤ ਘੱਟ ਆ। ਉਹ ਕਹਿੰਦਾ ਬਈ ਮੈਂ ਤਾਂ ਲੈਂਦਾ ਨਹੀਂ ਘੋੜਾ। ਕਹਿੰਦਾ ਚੱਲ ਜਿਹੜਾ ਦਿੰਦੇ ਹੋ ਦਿਓ। ਉਹਨੂੰ ਉਹ ਮਤਲਬ 200 ਰੁਪਈਏ 'ਚ ਜਾਂ 100 ਰੁਪਈਏ 'ਚ ਉਸ ਟਾਈਮ ਉਹ ਘੋੜਾ ਲੈ ਲੈਂਦਾ। ਘੋੜਾ ਘਰੇ ਲਿਆਉਂਦਾ। ਘਰੇ ਲਿਆਉਂਦਾ ਅਤੇ ਉਸ ਤੋਂ ਬਾਅਦ ਉਹ ਅਨਾਉਂਸ ਕਰਵਾ ਦਿੰਦਾ ਪਿੰਡਾਂ ਦੇ ਵਿੱਚ, ਹੋਕਰਾ ਮਰਵਾ ਦਿੰਦਾ ਵੀ ਜਿਹੜਾ ਸੇਠ ਕੋਲੇ ਘੋੜਾ ਉਹ 1 ਰੁਪਈਏ ਦੇ ਵਿੱਚ ਕੱਢਿਆ ਜਾਣਾ, ਡਰਾ ਕੱਢਿਆ ਜਾਣਾ। ਅਤੇ ਲੋਕ ਉਦੋਂ ਜਮ੍ਹਾਂ ਕਰਾਉਣ ਲੱਗ ਜਾਂਦੇ ਇੱਕ ਇੱਕ ਰੁਪਈਆ, ਜਿਵੇਂ ਕਿ ਡਰਾ ਦੇ ਵਾਸਤੇ ਆਪਾਂ ਕਹਿੰਦੇ ਲਾਟਰੀ ਸਿਸਟਮ ਆ, ਅਤੇ ਇੱਕ ਇੱਕ ਰੁਪਈਆ ਜਮ੍ਹਾਂ ਕਰਾਉਂਦੇ ਲੋਕ ਅਤੇ ਉਹਦੇ ਕੋਲ ਬਹੁਤ ਸਾਰਾ ਪੈਸਾ ਇਕੱਠਾ ਹੋ ਜਾਂਦਾ। ਉਹ ਦਿਨ ਆ ਜਾਂਦਾ, ਲਾਟਰੀ ਵਾਲਾ ਦਿਨ ਆ ਜਾਂਦਾ ਅਤੇ ਉਹ ਅਨਾਉਂਸ ਹੋਇਆ ਹੁੰਦਾ, ਘੋੜਾ ਉਹਨੇ ਕੱਢਣਾ ਹੀ ਹੁੰਦਾ ਡਰਾ ਦੇ ਵਿੱਚ। ਉਹ ਘੋੜਾ ਇੱਕ ਬੰਦੇ ਨੂੰ ਡਰਾ 'ਚ ਨਿਕਲ ਜਾਂਦਾ। ਜਦੋਂ ਘੋੜਾ ਇੱਕ ਬੰਦੇ ਨੂੰ ਡਰਾ 'ਚ ਨਿਕਲਦਾ ਤਾਂ ਉਹ ਕਹਿੰਦਾ ਹਾਂਜੀ ਮੈਨੂੰ ਇਹ ਘੋੜਾ ਡਰਾ 'ਚ ਨਿਕਲਿਆ, ਦੱਸੋ ਘੋੜਾ ਕਿੱਥੇ ਆ? ਉਹ ਕਹਿੰਦੇ ਬਈ ਘੋੜਾ ਅੰਦਰ ਖੜ੍ਹਾ ਤੇ ਤੂੰ ਖੋਲ੍ਹ ਲਿਆ। ਉਹ ਜਾਂਦਾ ਅੰਦਰ, ਉਹ ਦਿਖਦਾ ਜਿਹੜਾ ਘੋੜਾ ਹੁੰਦਾ ਉਹ ਨਾ ਮਰਿਆ ਪਿਆ ਹੁੰਦਾ। ਉਹ ਬੰਦਾ ਕਹਿੰਦਾ ਜੀ ਉਹਦਾ ਘੋੜਾ ਤਾਂ ਮਰਿਆ ਪਿਆ। ਸੇਠ ਜੀ ਕਹਿੰਦੇ ਅੱਛਾ, ਘੋੜਾ ਮਰਿਆ ਪਿਆ? ਉਹ ਕਹਿੰਦਾ ਹਾਂਜੀ। ਉਹ ਕਹਿੰਦਾ ਭਾਈ ਹੁਣ? ਕਹਿੰਦਾ ਮੈਨੂੰ ਤਾਂ ਘੋੜਾ ਦਿਓ। ਉਹ ਕਹਿੰਦੇ ਘੋੜਾ ਲੈ ਜਾ ਭਾਈ। ਉਹ ਕਹਿੰਦਾ ਘੋੜਾ ਤਾਂ ਮਰਿਆ ਪਿਆ। ਉਹ ਸੇਠ ਕਹਿੰਦਾ ਵੀ ਤੂੰ ਲਾਟਰੀ ਭਾਈ ਕਿੰਨੀ ਪਾਈ ਸੀ? ਕਹਿੰਦਾ 1 ਰੁਪਈਆ। ਕਹਿੰਦਾ ਦੋ ਲੈ ਜਾ। ਉਹਨੂੰ 2 ਰੁਪਈਏ ਦੇ ਦਿੰਦਾ, ਉਹ ਦੋ ਲੈ ਕੇ ਵਗ ਜਾਂਦਾ ਹੈ ਨਾ। ਕਹਿੰਦਾ ਇਹ ਦਿਮਾਗ ਤਾਂ ਕਹਿੰਦਾ ਪੈਸੇ ਨੂੰ ਪੈਸਾ ਕਿਵੇਂ ਖਿੱਚਦਾ ਹੈ। ਇੱਕ ਦਿਮਾਗ ਨਾਲ, ਦਿਮਾਗ ਲਾਉਂਦਾ ਬੰਦਾ, ਫਿਰ ਹੀ ਪੈਸੇ ਨੂੰ ਪੈਸਾ ਖਿੱਚਦਾ। ਧੰਨਵਾਦ ਜੀ।